ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਗੁਰਦੁਆਰਾ Mastuana sahib ਯੂਬਾ ਸਿਟੀ ਵਿਖੇ ਸਮਾਗਮ ਜੂਨ 84 ਦੇ ਘੱਲੂਘਾਰੇ ਅਤੇ ਸ਼ਹੀਦੀ ਪੁਰਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ 1 ਜੂਨ ਤੋਂ 8 ਜੂਨ ਤੱਕ ਗੁਰਦੁਆਰਾ Mastuana sahib Yuba City USA ਵਿਖੇ ਹਰ ਰੋਜ਼ ਸ਼ਾਮ ਨੂੰ 5 ਤੋਂ 7:30 ਤੱਕ ਸੁਖਮਨੀ ਸਾਹਿਬ ਦੇ ਪਾਠ ਹੋਇਆ ਕਰਨਗੇ। ਜਿਸ ਵੀ ਪਰਿਵਾਰ ਨੇ ਸੇਵਾ ਲੈਣੀ ਹੋਵੇ ਤਾਂ ਬਾਬਾ ਵੀਰ ਸਿੰਘ ਜੀ ਨਾਲ ਸੰਪਰਕ ਕਰ ਸਕਦਾ ਹੈ। ਲੰਗਰ, ਦੇਗ ਤੇ ਰੁਮਾਲਾ ਸਾਹਿਬ ਸਮੇਤ ਸੁਖਮਨੀ ਸਾਹਿਬ ਦੀ ਸੇਵਾ $501 ਰੱਖੀ ਗਈ ਹੈ। ਹਰ ਸਾਲ ਦੀ ਤਰ੍ਹਾਂ ਹੋਵੇਗੀ ਇਹ ਸੇਵਾ। ਸਾਡਾ ਮਕਸਦ ਸਿਰਫ ਸੇਵਾ ਤੇ ਸਿਮਰਨ ਲਈ ਹੈ, ਦੁਨਿਆਵੀ ਪਦਾਰਥਾਂ ਲਈ ਨਹੀਂ। ਦਰਗਾਹੀ ਪੁਰਬ ਦਰਗਾਹੀ ਖੁਰਾਕ ਲੈਣ ਲਈ ਭਾਈ ਜਿਸ ਨੇ ਆਤਮਿਕ ਆਨੰਦ ਲੈਣਾ ਹੈ, ਜ਼ਰੂਰ ਪਹੁੰਚਿਆ ਕਰੋ ਭਾਈ। 10 ਮਈ ਤੋਂ 8 ਜੂਨ ਤੱਕ ਰੋਜ਼ਾਨਾ ਸ਼ਾਮ 6 ਵਜੇ ਤੋਂ 6:30 ਵਜੇ ਤੱਕ ਰੋਜ਼ਾਨਾ ਸੂਰਜ ਪ੍ਰਕਾਸ਼ ਦੇ ਇਤਿਹਾਸ ਵਿੱਚੋਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇਤਿਹਾਸ ਅਤੇ ਜੂਨ 84 ਦੇ ਬਾਰੇ ਵਿਚਾਰਾਂ ਰੋਜ਼ਾਨਾ ਹੋਇਆ ਕਰਨਗੀਆਂ। ਹਰ ਐਤਵਾਰ ਬੀਬੀ ਹਰਦੀਪ ਕੌਰ ਜੀ ਗੁਰਦੁਆਰਾ ਪ੍ਰਭ ਮਿਲਣੈ ਕਾ ਚਾਉ ਮੋਗਾ ਵਾਲੇ 6 ਤੋਂ 7 ਤੱਕ, 6 ਤੋਂ 7 ਵਜੇ ਤੱਕ ਨਾਮ ਸਿਮਰਨ ਦਾ ਅਭਿਆਸ ਕਰਾਉਂਦੇ ਹਨ। ਜ਼ਰੂਰ ਲਾਹਾ ਲਿਆ ਕਰੋ ਬੀਬੀਆਂ, ਵੀਰ, ਬਜ਼ੁਰਗ ਜ਼ਰੂਰ ਆਇਆ ਕਰੋ। ਗੁਰੂ ਘਰ ਹਰ ਸਮੇਂ ਖੁੱਲ੍ਹਾ ਰਹਿੰਦਾ ਹੈ। ਸਵੇਰੇ ਸ਼ਾਮ ਨਿਤਨੇਮ ਅਤੇ ਹੋਰ ਸਮਾਗਮ ਚੱਲਦੇ ਰਹਿੰਦੇ ਹਨ। ਜ਼ਰੂਰ ਹਾਜ਼ਰੀ ਭਰਿਆ ਕਰੋ ਭਾਈ। ਜੇ ਕਿਸੇ ਨੂੰ ਲੋੜ ਹੋਵੇ ਫੋਨ ਨੰਬਰ ਦੀ, ਬਾਬਾ ਵੀਰ ਸਿੰਘ ਜੀ ਮੁੱਖ ਸੇਵਾਦਾਰ, ਗੁਰਦੁਆਰਾ ਸਾਹਿਬ Mastuana sahib USA Yuba City, number ਹੈ 530 813 3072, 530 813 3072। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।